ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਆਈਐਸਆਈ ਨੈਟਵਰਕ ਕੇਸ ਵਿੱਚ ਚਾਰ ਸੂਬਿਆਂ ਵਿੱਚ ਐਨਆਈਏ ਦੀ ਵੱਡੀ ਰੇਡ। ਕਰਨਾਟਕ, ਝਾਰਖੰਡ, ਮਹਾਰਾਸ਼ਟਰ ਤੇ ਦਿੱਲੀ ਵਿੱਚ 19 ਲੋਕੇਸ਼ਨਾਂ ਤੇ ਕੀਤੀ ਗਈ ਛਾਪੇਮਾਰੀ। ਦੱਸ ਦਈਏ ਕਿ ਬੀਤੇ ਹਫ਼ਤੇ ਵੀ ਐਨਆਈਏ ਨੇ ਮਹਾਰਾਸ਼ਟਰ ਦੀ 43 ਲੋਕੇਸ਼ਨਾਂ ਤੇ ਰੇਡ ਪਾ ਕੇ 15 ਲੋਕਾਂ ਨੂੰ ਕੀਤਾ ਸੀ ਗ੍ਰਿਫਤਾਰ। ਰੇਡ ਦੇ ਦਰਮਿਆਨ ਵੱਡੀ ਮਾਤਰਾ ਵਿੱਚ ਕੈਸ਼, ਹਥਿਆਰ, ਨੁਕੀਲੇ ਔਜ਼ਾਰ, ਸੰਵੇਦਨਸ਼ੀਲ ਡਾਕੂਮੈਂਟਸ ਅਤੇ ਕਈ ਡਿਜੀਟਲ ਡਿਵਾਈਸ ਕੀਤੀਆਂ ਗਈਆਂ ਸੀ ਬਰਾਮਦ। ਤਮਿਲਨਾਡੂ ਵਿੱਚ ਮੌਲੇਧਾਰ ਬਰਸਾਤ ਦੇ ਬਾਅਦ ਹੜ੍ਹ ਜੈਸੇ ਹਾਲਾਤ, ਦੋ ਨਹਿਰਾਂ ਦੇ ਟੁੱਟੇ ਬੰਨ੍ਹ। 15 ਘੰਟੇ ਵਿੱਚ ਬਰਸਾਤ ਨਾਲ 4 ਫੁੱਟ ਪਾਣੀ ਭਰਿਆ। ਐਨਡੀਆਰਐਫ ਦੇ 250 ਜਵਾਨ ਤੈਨਾਤ। ਚਾਰ ਜ਼ਿਲ੍ਹਿਆਂ ਵਿੱਚ ਸਰਕਾਰ ਨੇ ਕੀਤੀ ਸਕੂਲਾਂ ਦੀ ਛੁੱਟੀ, ਬੈਂਕ ਵੀ ਰਹਿਣਗੇ ਬੰਦ। ਭਾਰਤੀ ਮੌਸਮ ਵਿਭਾਗ ਮੁਤਾਬਿਕ ਤਮਿਲਨਾਡੂ ਦੇ ਵਿੱਚ ਅਗਲੇ 2 ਹਫ਼ਤੇ ਤੱਕ ਰਹਿਣਗੇ ਅਜਿਹੇ ਹਾਲਾਤ। ਪੰਜ ਜ਼ਿਲ੍ਹਿਆਂ ਵਿੱਚ ਕੀਤੇ ਗਈ ਰੈੱਡ ਅਲਰਟ ਜਾਰੀ। 2024 ਦੇ ਲੋਕ ਸਭਾ ਚੋਣਾਂ ਦੇ ਲਈ ਫੰਡ ਜੁਟਾਉਣ ਦੇ ਲਈ ਕਾਂਗਰਸ ਨੇ ਡੋਨੇਟ ਫਾਰ ਦੇਸ਼ ਅਭਿਆਨ ਕੀਤਾ ਲਾਂਚ। ਕਾਂਗਰਸ 28 ਦਸੰਬਰ ਨੂੰ ਮਨਾਵੇਗੀ ਪਾਰਟੀ ਦੇ 138ਵਾਂ ਸਥਾਪਨਾ ਦਿਵਸ। ਇਸ ਮੌਕੇ ਤੇ 18 ਸਾਲ ਤੋਂ ਵੱਧ ਉਮਰ ਦੇ ਲੋਕਾਂ ਤੋਂ 138 ਰੁਪਏ, 1380 ਰੁਪਏ, 13,800 ਰੁਪਏ ਜਾਂ ਫਿਰ ਇਸ ਤੋਂ 10 ਗੁਣਾ ਦੀ ਰਾਸ਼ੀ ਦਾ ਚੰਦਾ ਕਰੇਗੀ ਇਕੱਤਰਿਤ। ਕਾਂਗਰਸ ਦੇ ਕੌਮੀ ਅਧਿਅਕਸ਼ ਮੱਲਿਕਾਰਜੁਨ ਇਸ ਅਭਿਆਨ ਨੂੰ ਕੀਤਾ ਲਾਂਚ। ਭਾਰਤ ਵਿੱਚ ਕੋਵਿਡ-19 ਮਾਮਲਿਆਂ ਵਿੱਚ ਇੱਕ ਵਾਰ ਫਿਰ ਤੋਂ ਹੋਣ ਲੱਗਾ ਇਜ਼ਾਫਾ। ਕੇਰਲ ਵਿੱਚ ਕੋਵਿਡ ਦਾ ਨਵਾਂ ਸਬ ਵੇਰੀਐਂਟ JN.1 ਪ੍ਰਾਪਤ ਹੋਇਆ। ਇਸ ਦੇ ਨਾਲ 17 ਦਸੰਬਰ ਨੂੰ ਚਾਰ ਲੋਕਾਂ ਦੀ ਹੋਈ ਸੀ ਮੌਤ। ਉੱਥੇ ਯੂਪੀ ਵਿੱਚ ਵੀ ਕੋਵਿਡ ਪੋਜ਼ਿਟਿਵ ਸ਼ਖਸ ਦੀ ਜਾ ਚੁੱਕੀ ਹੈ ਜਾਨ। ਕੇਂਦਰੀ ਸਿਹਤ ਮੰਤਰਾਲੇ ਮੁਤਾਬਿਕ ਭਾਰਤ ਵਿੱਚ ਬੀਤੇ ਦਿਨ ਮਿਲੇ 335 ਨਵੇਂ ਕੋਵਿਡ ਮਾਮਲੇ। ਐਕਟਿਵ ਕੇਸ ਦੀ ਗਿਣਤੀ ਹੁਣ ਹੋਈ 1701। ਪੰਜਾਬ ਦੇ ਜਲੰਧਰ ਵਿੱਚ ਪੁਲਿਸ ਨੇ ਕੰਪਨੀ ਬਾਗ ਚੌਂਕ ਤੋਂ ਲੈ ਕੇ ਬਸਤੀ ਅੱਡਾ ਚੌਂਕ ਤੱਕ ਦੁਕਾਨਦਾਰਾਂ ਦੁਆਰਾ ਕੀਤੇ ਗਏ ਅਵੈਧ ਕਬਜ਼ੇ ਹਟਵਾਏ। ਇਸ ਦਰਮਿਆਨ ਰੇਹੜੀ ਫੜੀ ਵਾਲਿਆਂ ਨੇ ਪੁਲਿਸ ਅਤੇ ਸਰਕਾਰ ਖਿਲਾਫ ਕੀਤਾ ਜੰਮ ਕੇ ਪ੍ਰਦਰਸ਼ਨ। ਮੌਕੇ ਤੇ ਪਹੁੰਚੇ ਹਲਕਾ ਵਿਧਾਇਕ ਰਮਨ ਅਰੋੜਾ, ਗੱਲਬਾਤ ਕਰ ਮਾਮਲੇ ਨੂੰ ਕਰਵਾਇਆ ਗਿਆ ਉਹਨਾਂ ਨੇ ਸ਼ਾਂਤ। ਹਾਲਾਂਕਿ ਪੁਲਿਸ ਨੇ ਕਾਰਵਾਈ ਕਰ ਦੁਕਾਨਾਂ ਨੂੰ ਥਮਾ ਦਿੱਤੇ ਚਾਲਾਨ। ਹੁਸ਼ਿਆਰਪੁਰ ਵਿੱਚ ਵੈਦ ਮੰਡਲ ਦੁਆਰਾ ਸੂਬਾ ਪੱਧਰੀ ਆਯੁਰਵੈਦਿਕ ਸੰਮੇਲਨ ਦਾ ਕੀਤਾ ਗਿਆ ਆਯੋਜਨ। ਪ੍ਰੋਗਰਾਮ ਵਿੱਚ ਪੰਜਾਬ ਦੇ ਜੰਗਲਾਤ ਵਿਭਾਗ ਮੰਤਰੀ ਲਾਲ ਚੰਦ ਬਤੌਰ ਮੁੱਖ ਮਹਿਮਾਨ ਪਹੁੰਚੇ। ਇਸ ਮੌਕੇ ਤੇ ਵਿਧਾਇਕ ਜਸਬੀਰ ਸਿੰਘ ਰਾਜਾ ਗਿੱਲ ਵੀ ਰਹੇ ਮੌਜੂਦ। ਇਸ ਮੌਕੇ ਤੇ ਮੰਤਰੀ ਬੋਲੇ, ਅੱਜ ਪੂਰਾ ਵਿਸ਼ਵ ਨੇ ਆਯੁਰਵੈਦਿਕ ਪੱਧਤੀ ਨੂੰ ਕੀਤਾ ਸਵੀਕਾਰ। ਉਹਨਾਂ ਨੇ ਕਿਹਾ ਕਿ ਸਾਨੂੰ ਗਰਵ ਹੈ ਕਿ ਆਯੁਰਵੇਦਾ ਸਾਡੀ ਸੰਸਕ੍ਰਿਤੀ ਅਤੇ ਇੱਕ ਅਨਮੋਲ ਵਿਰਾਸਤ ਹੈ। ਹਰਿਆਣਾ ਦੇ ਜ਼ਿਲ੍ਹਾ ਜੀਂਦ ਵਿੱਚ ਦੇਰ ਰਾਤ 12 ਦਿੱਲੀ ਦੀ ਸਪੈਸ਼ਲ ਟੀਮ ਸੰਸਦ ਦੇ ਬਾਹਰ ਪ੍ਰਦਰਸ਼ਨ ਕਰਨ ਵਾਲੀ ਨੀਲਮ ਦੇ ਘਰ ਪਹੁੰਚੀ। ਪਿੰਡ ਕਸੋ ਖੁਰਦ ਵਿੱਚ ਟੀਮ ਨੇ ਨੀਲਮ ਦਾ ਕਮਰਾ ਖੰਗਾਲਿਆ। ਇਸ ਦਰਮਿਆਨ ਉਚਾਣਾ ਥਾਣਾ ਪੁਲਿਸ ਵੀ ਰਹੀ ਮੌਜੂਦ। ਦੱਸ ਦਈਏ ਕਿ ਟੀਮ ਨੇ ਨੀਲਮ ਦੇ ਕਮਰੇ ਤੋਂ ਦੋ ਤਿੰਨ ਬੈਂਕ ਅਕਾਊਂਟ ਦੀ ਕਾਪੀਆਂ ਤੇ ਕੁਝ ਕਿਤਾਬਾਂ ਕੀਤੀਆਂ ਬਰਾਮਦ। ਟੀਮ ਨੇ ਇਸ ਦਰਮਿਆਨ ਮੀਡੀਆ ਦੇ ਨਾਲ ਬਣਾ ਕੇ ਰੱਖੀ ਦੂਰੀ। ਹਰਿਆਣਾ ਵਿਧਾਨ ਸਭਾ ਸਰਦ ਇਜਲਾਸ ਦੇ ਦੂਜੇ ਦਿਨ ਕਾਂਗਰਸ ਵਿਧਾਇਕ ਗੀਤਾ ਭੁੱਕਲ ਦੇ ਮਾਮਲੇ ਨੂੰ ਲੈ ਕੇ ਨੇਤਾ ਪ੍ਰਤੀਪਕਸ਼ ਭੁਪਿੰਦਰ ਸਿੰਘ ਹੁੱਡਾ ਅਤੇ ਸਪੀਕਰ ਗਿਆਨਚੰਦ ਗੁਪਤਾ ਦੇ ਵਿੱਚ ਹੋਈ ਤਿੱਖੀ ਬਹਿਸ। ਸਾਬਕਾ ਮੁੱਖ ਮੰਤਰੀ ਨੇ ਡਿਪਟੀ ਦੁਸ਼ਯੰਤ ਚੌਟਾਲਾ ਦੇ ਆਰੋਪਾਂ ਦੀ ਪੂਰੀ ਤਰ੍ਹਾਂ ਕੀਤਾ ਖੰਡਨ। ਵਿਰੋਧੀ ਧਿਰ ਦੇ ਆਗੂ ਨੇ ਡਿਪਟੀ ਸੀਐਮ ਦੁਆਰਾ ਲਗਾਏ ਗਏ ਆਰੋਪਾਂ ਨੂੰ ਵਾਪਸ ਲੈਣ ਦੀ ਕੀਤੀ ਮੰਗ। ਹਰਿਆਣਾ ਵਿਧਾਨ ਸਭਾ ਦੇ ਬਾਹਰ ਯੁਵਾ ਕਾਂਗਰਸ ਦਾ ਜੰਮ ਕੇ ਪ੍ਰਦਰਸ਼ਨ, ਕੜੀ ਰਹੀ ਸੁਰੱਖਿਆ। ਬੁੱਧੀ ਰਾਜਾ ਸਮੇਤ ਕਈ ਕਾਰਕੁਨਾਂ ਨੂੰ ਕੀਤਾ ਗ੍ਰਿਫਤਾਰ। ਦੱਸ ਦਈਏ ਕਿ 60,000 ਸਰਕਾਰੀ ਭਰਤੀ ਦਾ ਸੰਕਲਪ ਪੱਤਰ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੂੰ ਦੇਣ ਪਹੁੰਚੇ ਸਨ ਕਾਰਕੁਨ। ਪੁਲਿਸ ਨੇ ਵਿਧਾਨ ਸਭਾ ਤੋਂ ਪਹਿਲਾਂ ਹੀ ਕਾਂਗਰਸ ਕਾਰਜਕਰਤਾ ਨੂੰ ਰੋਕ ਲਿਆ, ਹਿਰਾਸਤ ਵਿੱਚ ਲਿਆ।
ਰਾਜਪੂਤ ਕਰਨੀ ਸੈਨਾ ਦੇ ਸਕੱਤਰ ਸੁਖਦੇਵ ਸਿੰਘ ਗੋਗਾਮੇਡੀ ਦੇ ਹਤਿਆਰਾਂ ਨੂੰ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਕੋਰਟ ਵਿੱਚ ਕੀਤਾ ਪੇਸ਼। ਪੁਲਿਸ ਨੇ ਗੋਗਾਮੇਡੀ ਦੇ ਕਤਲ ਕਰਨ ਵਾਲੇ ਦੋ ਸ਼ੂਟਰ ਰੋਹਿਤ ਰਾਠੌੜ ਅਤੇ ਨਿਤਿਨ ਫੌਜੀ ਦੇ ਨਾਲ ਹੀ ਉਹਨਾਂ ਦਾ ਸਹਿਯੋਗ ਕਰਨ ਵਾਲੇ ਆਰੋਪੀਆਂ ਨੂੰ ਵੀ ਕੀਤਾ ਕਾਬੂ। ਦੱਸ ਦਈਏ ਕਿ ਐਨਆਈਏ ਨੇ 4 ਦਿਨ ਪਹਿਲਾਂ ਹੀ ਗੋਗਾਮੇਡੀ ਕਤਲਕਾਂਡ ਵਿੱਚ ਜੁੜੀ ਫਾਈਲ ਅਤੇ ਆਰੋਪੀਆਂ ਨੂੰ ਲਿਆ ਸੀ ਆਪਣੀ ਕਸਟਡੀ ਵਿੱਚ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।